ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਲੋ ਜਾ ਪਲੀਜ਼ ਕਾਲੇ ਬੀਬੀ ਜੀ 26 ਤਰੀਕ ਨੂੰ ਮੈਨੂੰ ਸ਼ਾਮ ਨੂੰ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਅਦੇਸ਼ਨ ਦੇ ਅਨਸਾਰ ਇੱਕ ਨੋਟਿਸ ਮਿਲਿਆ ਸੀ ਫੋਟ ਕ ਮਿਲ ਇਸ ਪੱਤਰ ਕ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟਿਕਨ ਦੇਣ ਵਾਸਤੇ ਮੈਂ ਆਈ ਹਾਂ ਅਰੇ ਪੱਤਰ ਕਾ ਪੜ ਕੇ ਹਾਂਜੀ ਜੀ ਬੀਬੀ ਮੈਨੂੰ ਬਹੁਤ ਵੱਡਾ ਦੁੱਖ ਹੋਇਆ ਹੈ ਕਿ ਮੈਂ ਉਸ ਪਰਿਵਾਰ ਨਾਲ ਸਬੰਧਤ ਹੈ ਜਿਸ ਜਿਸ ਪਰਿਵਾਰ ਦੇ ਵਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਪੰਥ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਕਿਤੋਂ ਜਦ ਕੀਤਾ ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਔਰ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸ.ਪੀ.ਸੀ. ਚੱਲਦੀ ਆ ਰਹੀ। ਚਾਰ ਵਾਰੀ ਹੁਣ ਮੈਂ ਪੂਰਾ ਲੰਬਾਈ ਇਤਿਹਾਸ ਨਹੀਂ ਕਰਨਾ ਸਾਰੇ ਨੂੰ ਪਤਾ ਹੈ। ਜੀ। ਚਾਰ ਵਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ। ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਹਿਬਾਨ ਉਥੇ ਹਾਜ਼ਰ ਹੁੰਦੇ ਸਨ ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਲੋਕ ਦੇਖਦੇ ਸੀ ਉਹਨਾਂ ਸਦ ਜਨਮ ਦੇ ਬਰੇ ਦੇ ਵਿੱਚ ਜਦੋਂ ਬਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਕੋ ਸਾਲ ਦੀ ਸੀ ਅਚੰਚਿਤ ਬਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਪੰਥ ਦੁਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਮਹਿਲਾ ਬਣੀ ਸੀ ਉਹ ਚੱਲੀ ਨਹੀਂ ਗਈ ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ ਚੀਜ਼ 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਬਾਈਸ ਤੇ ਬਰੀ ਹੋਈ ਜਦੋਂ 2004 ਵਿੱਚ ਵੀ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ 'ਤੇ ਲੱਗੀ ਹੋਈ ਅੰਮ੍ਰਿਤਸਰ ਉਹਦੀ ਬਤੌਰ ਸਟੇਜ ਸਕੱਤਰ ਮੈਂ ਕੰਮ ਕੀਤਾ। ਤਕਰੀਬਨ ਸਾਰੀਆਂ ਸ਼ਤਾਬ ਦੀਆਂ ਮੇਰੇ ਹੱਥਾਂ ਵਿੱਚੋਂ ਲੰਗੀਆਂ। ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ। ਕਾਕਾ ਤੂੰ ਥੱਲੇ ਕਰ ਲੋ ਹੰਚਲਾ। ਉਸ ਤੋਂ ਬਾਅਦ 2004 ਤੋਂ ਬਾਅਦ ਫਿਰ 2011 ਦੇ ਵਿੱਚ ਮੈਂਬਰਸ਼ਿਪੀ ਸੀ ਪੀ ਬਣੀ। ਫਿਰ 2018 ਦੇ ਵਿੱਚ ਕੇਸ 'ਚੋਂ ਬਰੀ ਹੋਈ। ਫਿਰ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਐਲਏ ਦੀਆਂ ਕਈ ਚੋਣਾਂ ਲੜੀਆਂ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਸਰ ਝੂਠੇ ਜਿਹੜਾ ਕੇਸ ਪਿਆ ਸੀ ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ ਜਿਹੜੀ ਕਿ ਬਿਲਕੁਲੀ ਸਰਸਰ ਝੂਠੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹਨ ਸ਼ਾਇਦ ਉਹ ਅਸੀਂ ਦੂਰ ਕਿੰਨੀ ਵੱਡੀ ਅਸੀਂ ਨਿਗਾਹ ਦੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਅਵਾਰਤ ਪੜ ਕੇ ਹੀ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਿਤ ਹੋਈ ਹੈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਤੇ ਅੱਜ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਪਣੇ ਸਿੱਖਾਂ ਦੇ ਉੱਤੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੰਡੀ ਕੋ ਵੱਡੀ ਸੋਚ ਦੇ ਮਾਲਕ ਹੈ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰਫ ਇੱਕੋ ਕਵਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸਨ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਹਾਰਦੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸੇਖੀ स्त्री ਨੂੰ ਜੋ ਦਰਦ ਤ ਸ਼ਾਇਦ ਮੈਂ ਉਸ ਪਹਾੜੇ ਵਿੱਚ ਰਹਿ ਕੇ ਸਦਾ ਚੱਲਿਆ ਤੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਛਾਂ ਵਿੱਚ ਰਹੀ ਹੈ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨੇ ਆ ਇਸੇ ਕਰਕੇ ਮੈਂ ਆਪਣੇ ਦਿਲ ਚ ਵਸਾਇਆ ਹੋਇਆ ਹੈ ਕਿ ਤੇਰਾ ਕੀ ਜਾਂ ਮਿੱਠਾ ਲੱਗ ਹੈ ਹਰ ਨਾਮ ਪਦਾਰਥ ਨਾਰਿਕਾ ਕਿਉਂਕਿ ਮੈਂ ਮੇਰੇ ਵੱਡੇ ਵਡੇਰਿਆਂ ਨੇ ਸਾਨੂੰ ਜਿੱਥੇ ਸਤਕਾਰ ਗੁਰੂ ਵਾਸਤੇ ਸਕੇ ਆ ਬਾਬਾ ਮੱਖਣਸ਼ਾਲ ਬਾਰੇ ਨੇ ਸੱਚੇ ਗੁਰੂ ਨੂੰ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ। ਬਾਬਾ ਲਖੀਸ਼ਾ ਵੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰਤੇਗ ਬਾਦਲ ਸਿੰਘ ਦਾ ਸੰਸਕਾਰ ਕੀਤਾ। ਉਹਨਾਂ ਨੇ ਸਾਨੂੰ ਗੁਰੂ ਪ੍ਰਤੀ ਸਤਿਕਾਰ ਸਿਖਾਇਆ। ਸੰਤ ਪ੍ਰੇਮ ਸਿੰਘ ਮਰਾਲੇ ਵਾਲਿਆਂ ਨੇ ਮੀਰੀ ਪੀਰੀ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲ ਵਿੱਚ ਕਮਲ ਅਲੇਬ ਦੀ ਤਰ੍ਹਾਂ guzari। ਔਰ ਉਸੇ ਰਾਹ ਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ ਸ਼੍ਰੀ ਅਕਾਲ ਤਰ ਸਭ ਦੇ ਸਮਰਪਿਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਤਰ ਸਭ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਇਹ ਕੋਈ ਫਰਕ ਪਏ ਜਾਂ ਨਾ ਪਏ ਪਰ ਮੈਨੂੰ ਦੁੱਖ ਹੈ ਕਿ ਆਸ਼ਰੀਆ ਕਾਥ ਸਾਭ ਜੀ ਦੇ ਉਸ ਮਾਨ ਤੱਕ ਦੀ ਮर्यादा ਉਹਦੀ ਪਰੰਪਰਾ ਉਹਦੇ ਸਿਧਾਂਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਘਾਨ ਹੋਇਆ ਤੇ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ ਇਹ ਇਸ ਆਰ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸੇ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦਿੱਤੀ ਹੈ ਉਹਨਾਂ ਉਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼੍ਰੀ ਹਕਾਤਾ ਸ਼੍ਰੀ ਮਾਨ ਮਰਾਦਾ ਬਰਕਰਾਰ ਰਹੇ